ਇੱਕ ਹਾਰਿਆ ਹੋਇਆ MLA Congress ਦਾ, ਜਿਹਨੂੰ ਪਾਰਟੀ ਨੇ ਇੰਨਾ ਮਾਨ ਸਨਮਾਨ ਦਿੱਤਾ, ਮਾਨ ਸਨਮਾਨ ਦੇ ਕੇ ਪੂਰੇ punjab ਨੇ ਪੂਰਾ ਜ਼ੋਰ ਲਾ ਕੇ ਉਹਨੂੰ MP ਬਣਾਇਆ। ਔਰ ਕਿਤੇ ਨਾ ਕਿਤੇ ਤਕਦੀਰ ਦਾ ਵੀ ਮਸਲਾ, ਉਹਦੇ ਕਰਮਾਂ ਦੇ ਵਿੱਚ ਗਾਲਾਂ ਖਾਣੀਆਂ ਲਿਖੀਆਂ ਹੋਣਗੀਆਂ ਲੋਕਾਂ ਨੂੰ। ਦੋ ਵਜ੍ਹਾ, ਜਾਂ ਤਾਂ ਇਹ ਕਿ ਉਹਨੂੰ ਕਿਸੇ ਕਿਸਮ ਦੇ ਪੈਸੇ ਦਾ ਲਾਲਚ ਹੈ, ਬਹੁਤ ਵੱਡੀ ਗਿਣਤੀ ਦੇ ਵੱਡੀ ਅਮਾਉਂਟ ਦੇ ਵਿੱਚ ਉਹਨੂੰ ਪੈਸਾ ਮਿਲਿਆ। ਦੂਸਰਾ ਇਹ ਕਿ ਪਿਛਲੇ ਸਮੇਂ ਦੇ ਵਿੱਚ ਉਹਨੇ ਕੋਈ ਨਾ ਕੋਈ ਇੱਕ ਸਾਲ ਦੇ ਵਿੱਚ ਐਸੇ ਕੰਮ ਕੀਤੇ ਆ ਜਿਹੜਾ ਮੋਦੀ ਉਹਨੂੰ ਡਰਾ ਧਮਕਾ ਕੇ ਲੈ ਗਿਆ। ਪ੍ਰਧਾਨ ਮੰਤਰੀ ਫਰਸਟ੍ਰੇਟਡ ਹੋਇਆ ਪਿਆ, ਪ੍ਰਧਾਨ ਮੰਤਰੀ ਨੂੰ ਆਪਣੀ ਕੁਰਸੀ ਜਾਣ ਦਾ ਖਤਰਾ, ਜਿਹਦੇ ਕਰਕੇ ਉਹ ਇਹੋ ਜਿਹਾ ਊਟ ਪਟਾਂਗ ਬਿਆਨ ਦੇ ਕੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ।
ਨਕੋਦਰ ਤੋਂ MLA Inderjit Kaur ਮਾਨ ਸਾਡੇ ਨਾਲ ਨੇ, ਚੋਣ ਪ੍ਰਚਾਰ 'ਚ ਲਗਾਤਾਰ ਸਾਨੂੰ ਨਜ਼ਰ ਆਉਂਦੇ ਨੇ। ਮੈਮ, ਅਸੀਂ ਜਿਹੜਾ ਬਾਈ ਇਲੈਕਸ਼ਨ ਹੋਇਆ ਸੀ, ਅਸੀਂ ਉਹਦੇ 'ਚ ਵੀ ਦੇਖਿਆ ਤੁਹਾਨੂੰ, ਤੁਸੀਂ ਬਹੁਤ ਜ਼ਿਆਦਾ ਪ੍ਰਚਾਰ ਕਰ ਰਹੇ ਸੀ, ਪਰ ਇੱਦਾਂ ਦਾ ਕੀ ਹੋਇਆ ਕਿ ਤੁਸੀਂ ਇੰਨਾ ਪ੍ਰਚਾਰ ਕਰਕੇ ਉਹਨੂੰ MP ਬਣਾਇਆ ਤੇ ਉਹ ਦੂਸਰੀ ਪਾਰਟੀ 'ਚ ਚਲੇ ਗਏ? ਆਖਿਰ ਇਹਦਾ ਕੀ ਕਾਰਨ ਰਿਹਾ?
ਇਹ ਲੋਕਾਂ ਦੇ ਲਾਲਚ ਦੀ ਕੋਈ ਸੀਮਾ ਨਹੀਂ ਹੈ। ਦੇਖੋ, ਅਸੀਂ ਕਿੰਨਾ ਪ੍ਰਚਾਰ ਕਰਕੇ ਉਹਨੂੰ MP ਬਣਾਇਆ ਸੀ। ਇੱਕ ਹਾਰਿਆ ਹੋਇਆ MLA Congress ਦਾ, ਜਿਹਨੂੰ ਪਾਰਟੀ ਨੇ ਇੰਨਾ ਮਾਨ ਸਨਮਾਨ ਦਿੱਤਾ, ਮਾਨ ਸਨਮਾਨ ਦੇ ਕੇ ਪੂਰੇ punjab ਨੇ ਪੂਰਾ ਜ਼ੋਰ ਲਾ ਕੇ ਉਹਨੂੰ MP ਬਣਾਇਆ। ਔਰ ਕਿਤੇ ਨਾ ਕਿਤੇ ਤਕਦੀਰ ਦਾ ਵੀ ਮਸਲਾ, ਉਹਦੇ ਕਰਮਾਂ ਦੇ ਵਿੱਚ ਗਾਲਾਂ ਖਾਣੀਆਂ ਲਿਖੀਆਂ ਹੋਣਗੀਆਂ ਲੋਕਾਂ ਨੂੰ, ਉਹਦੇ ਕਰਮਾਂ ਦੇ ਵਿੱਚ ਹਾਰ ਲਿਖੀ ਹੋਊਗੀ, ਉਹਦੇ ਕਰਮਾਂ ਦੇ ਵਿੱਚ ਇਹ ਰਾਜ ਭਾਗ ਨਹੀਂ ਹੋਊਗਾ ਜਿਹੜਾ ਉਹ ਭੋਗ ਰਿਹਾ ਸੀ ਕਿ ਵੀ ਹੁਣ ਐਮਪੀਸ਼ਿਪ ਛੱਡ ਕੇ, ਹੁਣ MP ਬਣਨਾ ਤੈਅ ਸੀ, ਐਮਪੀਸ਼ਿਪ ਛੱਡ ਕੇ ਥਾਂ ਥਾਂ, ਸ਼ਹਿਰ ਸ਼ਹਿਰ, ਗਲੀ ਗਲੀ ਧੱਕੇ ਖਾ ਰਿਹਾ, ਲੋਕਾਂ ਦੀਆਂ ਗਾਲਾਂ ਖਾ ਰਿਹਾ, ਕਿਸਾਨ ਵਿੰਗ ਉਹਦੇ ਦੁਆਲੇ ਹੁੰਦਾ, ਲੋਕਾਂ ਦੇ ਅੰਦਰ ਇੱਕ ਵਿਰੋਧਤਾ, ਲੋਕਾਂ ਦੇ ਅੰਦਰ ਇੱਕ ਗੁੱਸਾ ਸੁਸ਼ੀਲ ਕੁਮਾਰ ਰਿੰਕੂ ਦੇ ਖਿਲਾਫ ਕਿ ਉਹਨੇ ਧੋਖਾ ਕੀਤਾ ਤੇ ਕੀਤਾ ਕਿਉਂ? ਦੋ ਵਜ੍ਹਾ, ਜਾਂ ਤਾਂ ਇਹ ਕਿ ਉਹਨੂੰ ਕਿਸੇ ਕਿਸਮ ਦੇ ਪੈਸੇ ਦਾ ਲਾਲਚ ਹੈ, ਬਹੁਤ ਵੱਡੀ ਗਿਣਤੀ ਦੇ ਵੱਡੀ ਅਮਾਉਂਟ ਦੇ ਵਿੱਚ ਉਹਨੂੰ ਪੈਸਾ ਮਿਲਿਆ। ਦੂਸਰਾ ਇਹ ਕਿ ਪਿਛਲੇ ਸਮੇਂ ਦੇ ਵਿੱਚ ਉਹਨੇ ਕੋਈ ਨਾ ਕੋਈ ਇੱਕ ਸਾਲ ਦੇ ਵਿੱਚ ਐਸੇ ਕੰਮ ਕੀਤੇ ਆ ਜਿਹੜਾ ਮੋਦੀ ਉਹਨੂੰ ਡਰਾ ਧਮਕਾ ਕੇ ਲੈ ਗਿਆ। ਇਹ ਹੁਣ ਉਹ ਸਮਝ ਸਕਦਾ। BJP ਦੇ ਵਿੱਚ ਦੋ ਤਰ੍ਹਾਂ ਦੇ ਲੋਕ ਜਾਂਦੇ, ਇੱਕ ਜਿਨ੍ਹਾਂ ਨੂੰ ਸਿਰਫ BJP ਜਾਣ ਦੀ ਵਜ੍ਹਾ ਸਿਰਫ ਪੈਸਾ ਬਣਦਾ, ਦੋ ਵਜ੍ਹਾ ਬਣਦੀਆਂ, ਇੱਕ ਜਿਹਦੇ ਕੋਲ ਬਹੁਤ ਜ਼ਿਆਦਾ ਪੈਸਾ, ਉਹ ਆਪਣੇ ਪੈਸੇ ਨੂੰ ਸੇਵ ਕਰਨ ਵਾਸਤੇ ਜਾਂਦਾ, ਇੱਕ ਜਿਹਨੂੰ ਪੈਸੇ ਦੀ ਲਾਲਚ ਹੈ ਕਿ ਉੱਥੇ ਪੈਸਾ ਮਿਲਣਾ। ਦੋ ਤਰ੍ਹਾਂ ਦੇ ਲੋਕ ਜਾਂਦੇ। ਤੇ
ਬਿਲਕੁਲ, CM 13-0 ਕਹਿ ਰਹੇ ਨੇ, ਕੀ ਕਹਿ ਰਹੀ ਹੈ ਹਵਾ?
ਬਿਲਕੁਲ, ਤੁਸੀਂ ਆਪ ਵੀ ਦੇਖ ਰਹੇ ਹੋ punjab ਦੀ ਹਵਾ ਜਿਹੜੀ ਆ ਇਹ ਐਂਟੀ ਇਨਕੰਬੈਂਸੀ ਆ। ਇਸ ਵੇਲੇ ਇਹ ਐਂਟੀ ਇਨਕੰਬੈਂਸੀ ਜਿਹੜੀ ਆ BJP ਦੇ ਖਿਲਾਫ ਆ, BJP ਦੇ ਖਿਲਾਫ ਲੋਕਾਂ ਦਾ ਰੋਸ ਆ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਨਾਜਾਇਜ਼ ਤਰੀਕੇ ਨਾਲ ਹਿਰਾਸਤ 'ਚ ਰੱਖਣ ਦਾ ਰੋਸ ਆ। ਪੂਰੀ ਦੁਨੀਆ ਦੇ ਵਿੱਚ ਇਹ ਰੋਸ ਆ, ਪੂਰੀ ਦੁਨੀਆ 'ਚ ਇਹ ਗੱਲ ਜਾਂਦੀ ਆ। ਇਹ ਐਂਟੀ ਇਨਕੰਬੈਂਸੀ BJP ਨੂੰ ਭਾਰੀ ਪੈਣ ਵਾਲੀ ਆ। BJP ਤਰ੍ਹਾਂ ਤਰ੍ਹਾਂ ਦੇ ਉਖੜੇ ਹੋਏ ਬਿਆਨ, ਪ੍ਰਧਾਨ ਮੰਤਰੀ ਫਰਸਟ੍ਰੇਸ਼ਨ ਹੋ ਕੇ ਬਿਆਨ ਦੇ ਰਹੇ ਆ। ਜਿਹੜੇ ਅੰਬਾਨੀ ਅਡਾਨੀ ਕੱਲ੍ਹ ਤੱਕ BJP ਦਾ ਪਾਣੀ ਭਰਦੇ ਸੀ, ਜਿਨ੍ਹਾਂ ਨੂੰ ਸੇਫ ਕਰ ਰਹੇ ਸੀ ਮੋਦੀ ਸਾਹਿਬ, ਅੱਜ ਉਹ ਅਡਾਨੀ ਅੰਬਾਨੀ ਨੂੰ ਰਾਹੁਲ ਗਾਂਧੀ ਦੀ ਝੋਲੀ 'ਚ ਪਾ ਰਹੇ ਆ ਕਿ ਜੀ ਟੈਂਪੂ ਭਰ ਕੇ ਪੈਸਿਆਂ ਦਾ ਜਿਹੜਾ ਉਹ ਰਾਹੁਲ ਗਾਂਧੀ ਨੂੰ ਦੇਤਾ, ਇਸ ਕਰਕੇ ਉਹ BJP ਦੇ ਖਿਲਾਫ ਨਹੀਂ ਬੋਲਦੇ।
ਬਿਲਕੁਲ, ਤੁਸੀਂ ਨੈਸ਼ਨਲ ਮੁੱਦਿਆਂ ਦੀ ਗੱਲ ਕਰ ਰਹੇ ਹੋ, ਇਹ ਇਹ ਤਾਂ ਅੰਬਾਨੀ ਅਡਾਨੀ ਵਾਲਾ ਬਹੁਤ ਵੱਡਾ ਬਿਆਨ ਹੈ ਜਿਹੜਾ PM ਨੂੰ ਦੇਣਾ ਪਿਆ। ਹਾਲੇ ਹੁਣ ਤੱਕ ਉਹ ਆਪੋਜੀਸ਼ਨ ਹੀ ਚੁੱਕਦੇ ਸੀ, ਪਰ ਉਹਨਾਂ ਨੇ ਨਾਮ ਲਿਆ। ਜਿਹੜਾ ਕੇਜਰੀਵਾਲ ਦੀ ਅਰੈਸਟ ਹੈ, ਉਹ ਵੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਵੋਟਰਾਂ ਤੇ ਇਹਨਾਂ ਗੱਲਾਂ ਦਾ ਅਸਰ ਹੋਏਗਾ?
ਇਕੱਲੇ ਪੰਜਾਬ ਦੇ ਨਹੀਂ, ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਅਰੈਸਟ ਦਾ ਮੁੱਦਾ ਜਿਹੜਾ ਉਹ ਮੁੱਖ ਮੁੱਦਾ ਹੈ ਇਸ ਵੇਲੇ ਦੇਸ਼ ਦਾ, ਕਿਉਂਕਿ ਲੋਕਤੰਤਰ ਨੂੰ ਖਤਮ ਕੀਤਾ ਜਾ ਰਿਹਾ। ਸ਼੍ਰੀ ਅਰਵਿੰਦ ਕੇਜਰੀਵਾਲ ਦੀ ਅਰੈਸਟ ਜਿਹੜੀ ਆ ਉਹ ਲੋਕਤੰਤਰ ਦਾ ਕਤਲ ਆ। ਮਨੋਜ ਸਿਸੋਦੀਆ ਦੀ ਅਰੈਸਟ ਲੋਕਤੰਤਰ ਦਾ ਕਤਲ ਆ। ਸਤਿੰਦਰ ਜੈਨ ਦੀ ਅਰੈਸਟ ਲੋਕਤੰਤਰ ਦਾ ਕਤਲ ਆ। ਲੋਕਤੰਤਰ ਨੂੰ ਬਚਾਉਣ ਵਾਸਤੇ ਦੇਸ਼ ਜਿਹੜਾ ਉਹ ਪੱਬਾਂ ਭਾਰ ਹੋਇਆ। ਲੋਕਤੰਤਰ ਦੇ ਨਾਲ ਦੀ ਨਾਲ ਸੰਵਿਧਾਨ ਨੂੰ ਖਤਰਾ, ਸੰਵਿਧਾਨ ਦੇ ਖਿਲਾਫ ਬਹੁਤ ਸਾਰੇ BJP ਦੇ ਲੀਡਰਾਂ ਵੱਲੋਂ ਬਿਆਨ ਦਿੱਤੇ ਜਾ ਰਹੇ ਆ। ਸੰਵਿਧਾਨ ਨੂੰ ਖਤਰਾ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਖਤਰਾ। ਇਹ ਦੇਸ਼ ਮੁੜ ਕੇ ਗੁਲਾਮ ਹੋਣ ਜਾ ਰਿਹਾ BJP ਦਾ, ਜੇ ਇਸ ਵਾਰ ਵੀ BJP ਜਿੱਤਦੇ।
ਬਿਲਕੁਲ, ਜਿੱਦਾਂ ਦੇ ਪਹਿਲੇ ਦੋ ਰਾਊਂਡ ਦੇ VOTING ਦਾ ਪਰਸੈਂਟੇਜ ਆਇਆ ਉਹ ਬਹੁਤ ਘੱਟ ਸੀ, ਤੇ ਉਸ ਤੋਂ ਬਾਅਦ ਜਿੱਦਾਂ ਦੇ ਬਿਆਨ ਬਦਲੇ, ਜਿੱਦਾਂ ਪ੍ਰਧਾਨ ਮੰਤਰੀ ਨੇ ਮੰਗਲ ਸੂਤਰ ਵਾਲੀ ਗੱਲ ਕਹੀ, ਇਸ ਮੁੱਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਮੰਗਲ ਸੂਤਰ ਉਹਨਾਂ ਨੇ ਕਿਹਾ ਕਿ ਉਹ ਕਾਂਗਰਸ ਦੇ ਦੇਗੀ, ਮੱਝਾਂ ਲੈ ਲੇਗੀ, ਇਹਨਾਂ ਬਾਰੇ ਤੁਹਾਨੂੰ ਕੀ ਲੱਗਦਾ?
ਬਿਲਕੁਲ, ਤੁਸੀਂ ਦੇਖੋਗੇ ਕਿ ਪ੍ਰਧਾਨ ਮੰਤਰੀ ਦੇ ਲੈਵਲ ਦਾ ਇਹ ਬਿਆਨ ਹੈ। ਇੱਕ ਪ੍ਰਧਾਨ ਮੰਤਰੀ ਫਰਸਟ੍ਰੇਟਡ ਹੋਇਆ ਪਿਆ, ਪ੍ਰਧਾਨ ਮੰਤਰੀ ਨੂੰ ਆਪਣੀ ਕੁਰਸੀ ਜਾਣ ਦਾ ਖਤਰਾ, ਜਿਹਦੇ ਕਰਕੇ ਉਹ ਇਹੋ ਜਿਹਾ ਊਟ ਪਟਾਂਗ ਬਿਆਨ ਦੇ ਕੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਦ ਕਿ ਲੋਕ ਪ੍ਰਧਾਨ ਮੰਤਰੀ ਨੂੰ ਚਾਹੁੰਦੇ ਨੇ, ਲੋਕ ਉਹਨਾਂ ਦੀ ਪ੍ਰੈਜੈਂਟੇਸ਼ਨ ਤੋਂ ਖੁਸ਼ ਨੇ ਔਰ ਇਸ ਵੇਲੇ ਅੰਦਰੋਂ ਡਰੇ ਹੋਏ ਲੋਕ ਨੇ। ਉਹਨਾਂ ਨੂੰ ਪਤਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਦੇਖੋ day by day, day by day date ਪੈ ਰਹੀ ਆ ਕਿ ਕਿਸੇ ਵੀ ਤਰੀਕੇ ਉਹਨਾਂ ਦੀ ਰਿਹਾਈ ਜਿਹੜੀ ਆ ਉਹ ਇਲੈਕਸ਼ਨ ਤੋਂ ਬਾਅਦ ਕੀਤੀ ਜਾ ਸਕੇ। ਪਰ ਮਾਨਯੋਗ ਸੁਪਰੀਮ ਕੋਰਟ, ਅਸੀਂ ਪੂਰੀ ਸਾਨੂੰ ਆਸ ਆ, ਸਾਨੂੰ ਆਪਣੇ ਦੇਸ਼ ਦੀ ਕਾਨੂੰਨ ਵਿਵਸਥਾ ਤੇ ਪੂਰੀ ਆਸ ਆ ਕਿ ਮਾਨਯੋਗ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਬਾਹਰ ਆਉਣਗੇ। ਸਾਡੇ ਮਾਨਯੋਗ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਉਹਨਾਂ ਤੋਂ ਬਾਅਦ ਬਹੁਤ ਵਧੀਆ ਤਰੀਕੇ ਨਾਲ ਦੇਸ਼ ਦੀ ਵਾਗਡੋਰ ਸੰਭਾਲੀ ਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਦੇਸ਼ ਦੇ ਵਿੱਚ ਵਾਗਡੋਰ ਸੰਭਾਲੀ ਆ, ਵੱਖ-ਵੱਖ ਸੂਬਿਆਂ ਤੇ ਪ੍ਰਚਾਰ ਕੀਤਾ। ਉਸ ਪ੍ਰਚਾਰ ਨੇ ਲਹਿਰ ਨੂੰ ਪ੍ਰਚੰਡ ਕੀਤਾ BJP ਦੇ ਖਿਲਾਫ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਅੱਜ ਜੇ ਦੇਸ਼ ਦੇ ਵਿੱਚ BJP anti incumbency ਚੱਲਦੀ ਹੈ ਤਾਂ ਸਾਡੇ ਮਾਨਯੋਗ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪਿਛਲੇ 1.5 ਮਹੀਨੇ ਤੋਂ ਜਿਹੜੀ ਮੂਵਮੈਂਟ ਸ਼ੁਰੂ ਕੀਤੀ ਹੋਈ ਹੈ ਪੂਰੇ ਦੇਸ਼ ਦੇ ਵਿੱਚ, ਉਹਦੇ ਸਦਕਾ ਇਹ BJP ਜਿਹੜੀ ਹੈ ਇਸ ਵੇਲੇ ਫਰਸਟ੍ਰੇਸ਼ਨ ਆ, ਵੋਟ ਬੈਂਕ ਘਟ ਰਿਹਾ, ਉਹਨੂੰ ਕੋਈ 400 ਪਾਰ ਵਾਲੇ ਜੇ 200 ਲੈ ਜਾਣ ਤਾਂ ਬਹੁਤ ਵੱਡੀ ਗੱਲ ਹੈ।
ਬਿਲਕੁਲ, ਇਹ ਇੱਕ ਵੱਡਾ ਬਿਆਨ ਇਹਨਾਂ ਨੇ ਦਿੱਤਾ ਹੈ ਕਿ 400 ਦੀ ਗੱਲ ਹੈ, ਪਰ 200 ਵੀ ਹੋ ਜੇ ਤਾਂ ਬਹੁਤ ਵੱਡੀ ਗੱਲ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, punjabibulletin, Jalandhar.